ਉਹ ਤਾਂ ਕਹਿੰਦੇ ਸੀ ਅਰਬਨ ਸਟੇਟ ਬਣਾ ਦਿਆਂਗੇ।
ਅਰਬਨ ਸਟੇਟ ਬਣਾ ਕੇ ਰਹਿਣਾ ਕਿੰਨੇ? ਇੱਥੇ ਆਬਾਦੀ ਕਿੱਥੇ ਆ? ਜਿਹੜੇ ਕਿਸਾਨ ਨੇ ਜਾਂ ਦੁਕਾਨਦਾਰ ਨੇ, ਉਹਨਾਂ ਦੇ ਜਵਾਕ ਤੇ ਬਾਹਰ ਚਲੇ ਗਏ, ਤੇ ਜਿਨ੍ਹਾਂ ਨੂੰ ਲੋੜ ਹੈ, ਜਿਹੜੇ ਦਲਿਤ ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਲੋੜ ਹੈ, ਉਹ ਸਰਕਾਰ ਤੋਂ ਮੰਗਦੇ ਆ, ਉਹਨਾਂ ਕੋਲੇ ਪੈਸੇ ਹੈ ਨਹੀਂ, ਤੇ ਜਿਹੜੀਆਂ ਕਲੋਨੀਆਂ ਡਿਵੈਲਪ ਕਰਨਗੇ ਫਿਰ ਖਰੀਦੂਗਾ ਕੌਣ? ਹੁਣ ਦੇਣ।
ਮਾਨ ਸਾਹਿਬ ਇਹ ਵੀ ਕਹਿੰਦੇ ਨੇ, ਉਹਨਾਂ ਦੀ ਜਦੋਂ ਪ੍ਰੈਸ ਕਾਨਫਰੰਸ ਹੁੰਦੀ ਆ, ਉਹ ਇਹ ਵੀ ਕਹਿੰਦੇ ਨੇ ਵੀ ਜੇ ਭਾਈ ਕਿਸੇ ਨੇ ਜ਼ਮੀਨ ਦੇਣੀ ਆ ਦੇ ਸਕਦਾ, ਜਿਹਨੇ ਨਹੀਂ ਦੇਣੀ ਸਾਡਾ ਧੱਕਾ ਕੋਈ ਨਹੀਂ। ਸਰਕਾਰ ਯੂ ਟਰਨ ਲੈ ਸਕਦੀ ਹੈ ਇਸ ਪਾਲਿਸੀ?
ਦੇਖੋ, ਸਰਕਾਰ ਨੇ ਪਹਿਲਾਂ ਵੀ ਥੁੱਕ ਕੇ ਚੱਟਿਆ ਤੇ ਇਹਦੇ ਤੇ ਵੀ ਚਟਾਵਾਂਗੇ। ਇਹ ਮੈਂ ਤੇ ਆਪਦੀ ਉਮਰ 'ਚ ਪਹਿਲੀ ਵਾਰੀ ਦੇਖ ਰਿਹਾ ਕਿ ਵੱਡੇ ਵੱਡੇ ਡੀਐਸਪੀ ਰੈਂਕ ਦੇ, ਐਸਪੀ ਰੈਂਕ ਦੇ ਸਟਾਰ ਲੱਗੇ ਆ, ਪੈਂਟਾਂ ਟੰਗੀਆਂ, ਪੱਗਾਂ ਮਿੱਟੀ ਨਾਲ ਲਿਬੜੀਆਂ, ਤੇ ਜਾ ਕੇ ਬੁਲਡੋਜ਼ਰਾਂ ਦੇ ਨਾਲ ਉਹ ਜਿਹੜਾ ਕਬਜ਼ਾ ਛਡਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਇਹ ਵੀ ਗੱਲ ਹੈ ਕਿ ਚਾਹੇ ਬੁਲਡੋਜ਼ਰ ਚਲਾਉਣ, ਚਾਹੇ ਗੋਲੀਆਂ ਮਾਰਨ, ਲੋਕ ਜ਼ਮੀਨ ਨਹੀਂ ਛੱਡਣਗੇ।
ਮਾਨ ਸਾਹਿਬ ਇਹ ਵੀ ਕਹਿੰਦੇ ਨੇ, ਕਹਿੰਦੇ ਇਹ ਜਿਹੜਾ ਮੌਕਾ ਹੈ ਕਿਸਾਨਾਂ ਕੋਲੇ ਇੱਕ ਵੱਖਰਾ ਮੌਕਾ ਜਿਹਦੇ ਚੋਂ ਲੱਖ ਤੋਂ ਕਰੋੜਪਤੀ ਹੋ ਸਕਦੇ ਆ ਤੇ ਕਰੋੜਪਤੀ ਤੋਂ ਅਰਬਪਤੀ।
ਦੇਖੋ, ਮੈਂ ਕਹਿੰਦਾ ਜੀ ਕਿਸਾਨ ਕਰੋੜ ਛੱਡ ਕੇ ਅਰਬਪਤੀ ਹੋ ਜਾਣ, ਪਰ ਇਹ ਕੀ ਤਰੀਕਾ? ਕਹਿੰਦੇ ਵੀ ਆਪਦੀ ਖਾ ਲਈ ਤੇ ਹੁਣ ਦੂਜੇ ਦੀ ਖੋਹਣ ਤੁਰੇ ਆ। ਸਰਕਾਰ ਆਪਦੀਆਂ ਚੀਜ਼ਾਂ ਵੇਚ ਚੁੱਕੀ ਆ, ਕਾਰਪੋਰੇਟ ਘਰਾਣਿਆਂ ਨੂੰ ਦੇ ਚੁੱਕੀ ਆ, ਤੇ ਹੁਣ ਲੋਕਾਂ ਦੀ ਖੋਹਣ ਤੁਰੀ ਆ। ਲੋਕ ਨਹੀਂ, ਇਹ ਮਾਨ ਸਾਹਿਬ ਦੇ ਪਿਓ ਦੀ ਥੋੜੀ ਆ, ਸਾਡੀ ਜ਼ਮੀਨ ਹੈ। ਮਾਨ ਸਾਹਿਬ ਆਪਦੀ ਜ਼ਮੀਨ ਦੇਣ, ਆਪਦੇ ਜਿੰਨੇ ਐਮਐਲਏ ਉਹਨਾਂ ਦੀ ਜ਼ਮੀਨ ਦੇਣ, ਆਪਦੇ ਅਫਸਰਾਂ ਦੀ ਜ਼ਮੀਨ ਦੇਣ, ਆਪਦੇ ਚੀਫ ਸੈਕਟਰੀ ਦੀ ਜ਼ਮੀਨ ਦੇਣ ਤੇ ਕਰ ਲੈਣ ਪੰਜਾਬ ਨੂੰ ਡਿਵੈਲਪ। ਸਾਡੀ ਤੇ ਕਾਹਤੋਂ ਆਉਂਦੇ ਵਾਰ-ਵਾਰ? ਜੇ ਕਿਸਾਨਾਂ ਨੂੰ, ਜੇ ਲੋਕਾਂ ਨੂੰ ਕੁਝ ਕਰਨਾ ਹੀ ਹੁੰਦਾ ਲੋਕਾਂ ਵਾਸਤੇ, ਤਾਂ ਜਿਹੜੇ ਵਾਅਦੇ ਕੀਤੇ ਸੀ ਕਿ ਤੁਹਾਡੀ ਕਰਜ਼ ਮੁਕਤੀ ਕਰਾਂਗੇ, ਤੇਈ ਦੀਆਂ ਤੇਈ ਫਸਲਾਂ ਐਮਐਸਪੀ ਤੇ ਚੁੱਕਾਂਗੇ, ਇੰਨੇ ਲੱਖ ਰੁਜ਼ਗਾਰ ਦਿਆਂਗੇ।
ਜਿਹੜੇ ਕਿਸਾਨ ਆ ਉਹ ਤਾਂ ਪੈਰਲਲ ਸਰਕਾਰ ਚਲਾਉਂਦੇ ਨੇ, ਸਾਡੀ ਸਰਕਾਰ ਡੇਗਣ ਦੀ ਸਾਜ਼ਿਸ਼।
ਦੇਖੋ, ਜੇ ਸਰਕਾਰ, ਇਹ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਪਾਵਰ ਤਾਂ ਫਿਰ ਉਹਨਾਂ ਕੋਲ ਹੀ ਹੈ ਜਿਨ੍ਹਾਂ ਦੀ ਵੋਟਾਂ ਲੈ ਕੇ ਬਣੇ ਹੋ, ਤੇ ਜੇ ਇਹਨਾਂ ਮੰਨ ਲਿਆ ਵੀ ਪੈਰਲਲ ਸਰਕਾਰ ਚਲਾਉਂਦੇ ਨੇ, ਫਿਰ ਤੁਹਾਨੂੰ ਹੱਥ ਖੜੇ ਕਰਨੇ ਪੈਣਗੇ। ਪਾਲਿਸੀ ਪੱਖ ਦੀ ਉਹ ਹੁੰਦੀ ਹੈ ਜਿਹੜੀ ਪੁੱਛ ਕੇ ਬਣਾਈ ਜਾਵੇ। ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਮੰਗਦੇ ਹਾਂ, ਕਿਹਨੇ ਦਿੱਤਾ? ਅਸੀਂ ਕਰਜ਼ੇ ਤੇ ਲਕੀਰ ਮਾਰਨ ਲਈ ਕਹਿੰਦੇ ਹਾਂ, ਕਿਹਨੇ ਦਿੱਤਾ? ਸਾਡੇ ਮਜ਼ਦੂਰ ਭਰਾ ਪੰਜ ਪੰਜ ਮਰਲੇ ਦੇ ਪਲਾਟ ਦਿੰਦੇ ਆ, ਮੁੱਖ ਮੰਤਰੀ ਸਾਹਿਬ ਨੇ ਤੇ ਇੱਕ ਮੀਟਿੰਗ ਤੱਕ ਨਹੀਂ ਉਹਨਾਂ ਨਾਲ ਕੀਤੀ। ਕਿਹੜੀ ਪਾਲਿਸੀ ਆਉਂਦੀ ਹੈ? ਚਿੱਪ ਵਾਲੇ ਮੀਟਰ ਧੱਕੇ ਨਾਲ ਲਾ ਦਾਂਗੇ ਜੀ, ਇਕੱਤੀ ਅਗਸਤ ਤੱਕ ਸਾਰਿਆਂ ਦੇ ਲਾ ਦਾਂਗੇ।
ਤੇ ਇਹਨਾਂ ਸੰਘਰਸ਼ਾਂ ਦੇ ਵਿੱਚ ਸੀਐਮ ਸਾਹਿਬ ਵੀ ਆਉਂਦੇ ਰਹੇ ਆ, ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਵੀ ਆਉਂਦੇ ਰਹੇ ਆ, ਤਾਂ ਉਹ ਤਾਂ ਕਿਸਾਨਾਂ ਦੇ ਦਰਦ ਨੂੰ ਚੰਗੀ ਤਰ੍ਹਾਂ ਸਮਝਦੇ ਹੋਣਗੇ।
ਨੇ ਕਿਉਂਕਿ ਸੱਤਾ ਦਾ ਜਿਹੜਾ ਲਾਲਚ ਜਾਂ ਸੱਤਾ ਦਾ ਨਸ਼ਾ ਉਹ ਜਦੋਂ ਦਿਮਾਗ ਨੂੰ ਚੜ ਜਾਂਦਾ, ਫਿਰ ਉਹ ਲੋਕ ਲਾਹੁੰਦੇ ਆ, ਫਿਰ ਲੋਕ ਹੀ ਲਾਹੁਣਗੇ, ਹੁਣ ਇਹਨਾਂ ਨੂੰ ਧੂ ਕੇ ਹੀ ਲਾਹੁਣਗੇ ਕੁਰਸੀਆਂ ਤੋਂ ਜੀ।
ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ। ਮੈਂ ਇਸ ਵਕਤ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਸਥਿਤ ਹਾਂ, ਜਿੱਥੇ ਲੈਂਡ ਪੂਲਿੰਗ ਖਿਲਾਫ ਹਰ ਇੱਕ ਪਿੰਡ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਕਿਸਾਨ ਪਹੁੰਚ ਰਹੇ ਨੇ। ਗੱਲਬਾਤ ਤਾਂ ਮਹਿਮਾ ਸਾਹਿਬ, ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ, ਲੈਂਡ ਪੂਲਿੰਗ ਦੇ ਖਿਲਾਫ ਲਗਾਤਾਰ ਰੋਸ ਪ੍ਰਦਰਸ਼ਨ ਚੱਲ ਰਿਹਾ, ਦੂਜੇ ਪਾਸੇ ਆਮ ਆਦਮੀ ਪਾਰਟੀ ਇਹਦੇ ਫਾਇਦੇ ਗਿਣਾਉਂਦੀ ਨਜ਼ਰ ਆ ਰਹੀ ਹੈ?
ਦੇਖੋ, ਮੂਰਖਤਾ ਹੀ ਹੈ ਜਾਂ ਲੋਕਾਂ ਨੂੰ ਮੂਰਖ ਸਮਝਦੇ ਨੇ। ਇਸ ਧਰਤੀ ਨੂੰ ਖੋਹਣ ਲਈ, ਜਿਹੜੀ ਪੰਜਾਬ ਦੀ ਧਰਤੀ ਆ, ਕਿੱਥੇ ਮੁਗਲ ਤੋਂ ਅਫਗਾਨ, ਤੁਰਕ ਤੋਂ ਲੈ ਕੇ ਤੇ ਅੰਗਰੇਜ਼, ਬਰਤਾਨੀਆ ਤੇ ਯੂਰਪ ਦੇ ਕਿੰਨੇ ਹਮਲਾਵਰ ਆਏ ਨੇ ਤੇ ਇੱਥੋਂ ਦੇ ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਜ਼ਮੀਨਾਂ ਵੰਡੀਆਂ ਗਈਆਂ, ਫਿਰ ਇਨਕਲਾਬੀ ਪਾਰਟੀਆਂ ਦੀ ਅਗਵਾਈ 'ਚ ਵੰਡੀਆਂ ਗਈਆਂ। ਤਾਂ ਇਹਨਾਂ ਨੂੰ ਲੱਗਦਾ ਕਿ ਸੌਖਿਆਂ 'ਚ ਸਾਡੀ ਜ਼ਮੀਨ ਖੋਹ ਲੈਣਗੇ। ਇਹ ਲੋਕ, ਇਹ ਉਹ ਲੋਕ ਨੇ ਜਿਹੜੇ ਇੱਕ ਇੰਚ ਜ਼ਮੀਨ ਪਿੱਛੇ ਭਾਈ ਦਾ ਕਤਲ ਕਰ ਦਿੰਦੇ ਨੇ, ਤੇ ਇਹ ਐਵੇਂ ਕਿਵੇਂ ਜ਼ਮੀਨ ਛੱਡ ਦੇਣਗੇ? ਸੋ ਇਹ ਮੂਰਖਤਾ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਜੇ ਦੂਜੇ ਭਾਰਤ ਦੇ ਲੋਕਾਂ ਨੂੰ ਇਹ ਮੂਰਖ ਬਣਾ ਸਕਦੇ ਆ, ਧਰਮ ਦੇ ਨਾਂ ਤੇ ਵੋਟਾਂ ਲੈ ਕੇ ਬਣਾ ਸਕਦੇ, ਪੰਜਾਬ ਦੇ ਲੋਕਾਂ ਨੂੰ ਬਣਾ ਬੁਲਾ ਲੈਣਗੇ। ਨਹੀਂ ਹੋਣਾ। ਪੰਜਾਬ ਦੇ ਲੋਕ ਮਰ ਜਾਣਗੇ ਪਰ ਜ਼ਮੀਨ ਨਹੀਂ ਛੱਡਣਗੇ, ਜ਼ਮੀਨ ਦੀ ਲੜਾਈ ਲੜਦੇ ਰਹਿਣਗੇ। ਤਾਂ ਹੀ ਤਾਂ ਇਹ ਜਿਹੜਾ ਖਿੱਤਾ ਇਸ ਨੂੰ ਇਹ ਇੰਨਾ ਉਹ ਕੀਮਤੀ ਚੀਜ਼ ਪੈਦਾ ਕਰਦਾ। ਤੁਸੀਂ ਹੋਰ ਹੀਰੇ, ਮੋਤੀ, ਸੋਨਾ, ਜਵਾਹਰਾ ਜੋ ਮਰਜ਼ੀ ਲਿਓ, ਪਰ ਰੋਟੀ ਬਿਨਾਂ ਤੁਹਾਡਾ ਢਿੱਡ ਨਹੀਂ ਭਰ ਸਕਦਾ। ਸੋ ਇੱਥੋਂ ਸਭ ਤੋਂ ਕੀਮਤੀ ਚੀਜ਼ ਪੈਦਾ ਹੁੰਦੀ ਹੈ, ਇਹਨੂੰ ਖੋਹਣ ਲਈ ਉਹ ਤਰ੍ਹਾਂ ਤਰ੍ਹਾਂ ਦੇ ਜਿਵੇਂ ਮਿੱਠੇ 'ਚ ਲਪੇਟ ਕੇ ਜ਼ਹਿਰ ਦੇਣ ਵਾਲੀ ਗੱਲ ਕਰਦੇ ਆ। ਸੋ ਲੋਕ ਸਮਝਦਾਰ ਨੇ। ਲੋਕਾਂ ਨੇ ਦੋ ਹਜ਼ਾਰ ਵੀਹ ਇੱਕੀ 'ਚ ਦੁਨੀਆ ਦਾ ਸਭ ਤੋਂ ਮਹਾਨ ਇਤਿਹਾਸਕ ਅੰਦੋਲਨ ਲੜਿਆ। ਲੋਕ ਇਹਨਾਂ ਦੀਆਂ ਚਾਲਾਂ ਸਮਝ ਚੁੱਕੇ ਆ, ਲੋਕ ਇਹਨਾਂ ਦੀ ਚਾਲਾਂ 'ਚ ਨਹੀਂ ਆਉਣ।
ਉਹ ਤਾਂ ਕਹਿੰਦੇ ਸੀ ਅਰਬਨ ਸਟੇਟ ਬਣਾ ਦਿਆਂਗੇ।
ਅਰਬਨ ਸਟੇਟ ਬਣਾ ਕੇ ਰਹਿਣਾ ਕਿਹਨੇ? ਇੱਥੇ ਆਬਾਦੀ ਕਿੱਥੇ ਆ? ਜਿਹੜੇ ਕਿਸਾਨ ਨੇ ਜਾਂ ਦੁਕਾਨਦਾਰ ਨੇ, ਉਹਨਾਂ ਦੇ ਜਵਾਕ ਤੇ ਬਾਹਰ ਚਲੇ ਗਏ, ਤੇ ਜਿਨ੍ਹਾਂ ਨੂੰ ਲੋੜ ਹੈ, ਜਿਹੜੇ ਦਲਿਤ ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਲੋੜ ਹੈ, ਉਹ ਸਰਕਾਰ ਤੋਂ ਮੰਗਦੇ ਆ, ਉਹਨਾਂ ਕੋਲੇ ਪੈਸੇ ਹੈ ਨਹੀਂ। ਤੇ ਜਿਹੜੀਆਂ ਕਲੋਨੀਆਂ ਡਿਵੈਲਪ ਕਰਨਗੇ ਫਿਰ ਖਰੀਦੂਗਾ ਕੌਣ? ਕੀ ਬਾਹਰਲੇ ਲੋਕਾਂ ਨੂੰ ਲਿਆ ਕੇ ਵਸਾਉਣਾ ਹੈ? ਕੀ ਪੰਜਾਬ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ? ਖਰੀਦੂਗਾ ਕੌਣ? ਮੈਨੂੰ ਤਾਂ ਇਹ ਸਵਾਲ ਹੈ। ਹਜ਼ਾਰਾਂ ਹਜ਼ਾਰਾਂ ਕਲੋਨੀਆਂ ਪਹਿਲਾਂ ਤੋਂ ਕੱਟੀਆਂ ਪਈਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਲਈ ਕੋਈ ਖਰੀਦਦਾਰ ਹੀ ਨਹੀਂ ਹੈਗਾ। ਤਾਂ ਇਹ ਸਿਰਫ ਖਰੀਦਣ ਦੇ ਨਾਂ ਤੇ, ਡਿਵੈਲਪ ਕਰਨ ਦੇ ਨਾਂ ਤੇ ਲੈ ਕੇ ਜ਼ਮੀਨ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇਣੀ। ਪੰਜਾਬ ਸਰਕਾਰ ਕੋਲੇ ਕਿੰਨੀ ਜ਼ਮੀਨ ਸੀ ਜਿਹੜੀਆਂ ਪਹਿਲੀਆਂ ਤੇ ਇਹਨਾਂ ਸਰਕਾਰਾਂ ਨੇ ਵੇਚਤੀ, ਪ੍ਰਾਈਵੇਟ ਕੰਪਨੀਆਂ ਨੂੰ ਦੇਤੀ। ਹੁਣ ਜਦੋਂ ਆਪਦੀ ਮੁੱਕ ਗਈ, ਆਪਦੀ ਜਿਵੇਂ ਆਪਣੇ ਪਿੰਡਾਂ 'ਚ ਆਮ ਕਹਿੰਦੇ ਵੀ ਆਪਦੀ ਖਾ ਲਈ ਤੇ ਹੁਣ ਦੂਜੇ ਦੀ ਖੋਹਣ ਤੁਰੇ ਆ। ਸਰਕਾਰ ਆਪਦੀਆਂ ਚੀਜ਼ਾਂ ਵੇਚ ਚੁੱਕੀ ਆ, ਕਾਰਪੋਰੇਟ ਘਰਾਣਿਆਂ ਨੂੰ ਦੇ ਚੁੱਕੀ ਆ, ਤੇ ਹੁਣ ਲੋਕਾਂ ਦੀ ਖੋਹਣ ਤੁਰੀ ਆ, ਲੋਕ ਨਹੀਂ ਖੋਹਣ ਦੇਣਗੇ।
ਮਾਨ ਸਾਹਿਬ ਇਹ ਵੀ ਕਹਿੰਦੇ ਨੇ, ਉਹਨਾਂ ਦੀ ਜਦੋਂ ਪ੍ਰੈਸ ਕਾਨਫਰੰਸ ਹੁੰਦੀ ਆ, ਉਹ ਇਹ ਵੀ ਕਹਿੰਦੇ ਨੇ ਵੀ ਜੇ ਭਾਈ ਕਿਸੇ ਨੇ ਜ਼ਮੀਨ ਦੇਣੀ ਆ ਦੇ ਸਕਦਾ, ਜਿਹਨੇ ਨਹੀਂ ਦੇਣੀ ਸਾਡਾ ਧੱਕਾ ਕੋਈ ਨਹੀਂ।
ਦੇਖੋ, ਧੱਕੇ ਦਾ ਇੱਕ ਦੇਖੋ, ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਜ਼ਮੀਨ ਉਹਦੇ ਲਈ ਜਬਰੀ ਐਕਵਾਇਰ ਕੀਤੀ ਜਾ ਰਹੀ ਹੈ। ਇਹ ਵੀ ਮੈਂ ਮੈਂ ਤੇ ਆਪਦੀ ਉਮਰ 'ਚ ਪਹਿਲੀ ਵਾਰੀ ਦੇਖ ਰਿਹਾ ਕਿ ਵੱਡੇ ਵੱਡੇ ਡੀਐਸਪੀ ਰੈਂਕ ਦੇ, ਐਸਪੀ ਰੈਂਕ ਦੇ ਸਟਾਰ ਲੱਗੇ ਆ, ਪੈਂਟਾਂ ਟੰਗੀਆਂ, ਪੱਗਾਂ ਮਿੱਟੀ ਨਾਲ ਲਿਬੜੀਆਂ, ਤੇ ਜਾ ਕੇ ਬਲਡੋਜ਼ਰਾਂ ਦੇ ਨਾਲ ਉਹ ਜਿਹੜਾ ਕਬਜ਼ਾ ਛਡਾਉਣ ਦੀ ਕੋਸ਼ਿਸ਼ ਕਰ ਰਹੇ ਆ। ਲੋਕ ਇਹਨਾਂ ਦਾ ਬਲਡੋਜ਼ਰ ਮਾਡਲ ਜਿਹੜਾ ਇਹਨਾਂ ਨੇ ਯੂਪੀ ਤੋਂ ਲਿਆਂਦਾ ਨਾ, ਉਹ ਦੇਖ ਚੁੱਕੇ ਆ। ਲੋਕ ਇਹਨਾਂ ਦੇ ਭੁਚਲਾਵਿਆਂ 'ਚ ਆਉਣ ਵਾਲੇ ਨਹੀਂ। ਔਰ ਇਹ ਵੀ ਗੱਲ ਆ ਕਿ ਚਾਹੇ ਬਲਡੋਜ਼ਰ ਚਲਾਉਣ, ਚਾਹੇ ਗੋਲੀਆਂ ਮਾਰਨ, ਲੋਕ ਜ਼ਮੀਨ ਨਹੀਂ ਛੱਡਣਗੇ। ਅੱਜ ਜਿਹੜੀ ਰੈਲੀ ਨੂੰ ਲੈ ਕੇ ਆਪਾਂ ਆਏ ਆ, ਮੋਗੇ ਦੇ ਵਿੱਚ ਇਕੱਠੇ ਹੋ ਰਹੇ ਆ, ਜੰਗਲ ਦੇ ਵਿੱਚ ਆਦੀਵਾਸੀਆਂ ਦਾ ਜਲ, ਜੰਗਲ, ਜ਼ਮੀਨ ਖੋਹਿਆ ਜਾ ਰਿਹਾ, ਉਹਦੇ ਖਿਲਾਫ ਆਦੀਵਾਸੀ ਲੜ ਰਹੇ ਨੇ। ਉੱਥੇ ਮਾਓਵਾਦੀਆਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਗੁਰੀਲਾ ਚੋਣ ਵੀ ਲੜ ਰਹੇ ਨੇ, ਪਰ ਸਰਕਾਰ ਜਿਹੜਾ ਉੱਥੇ ਜ਼ਬਰ ਤੇ ਉਤਰੀ ਹੋਈ, ਉਹ ਲੋਕ ਨਹੀਂ ਛੱਡ ਰਹੇ। ਤੇ ਪੰਜਾਬ ਦੇ ਲੋਕ ਜਿਨ੍ਹਾਂ ਨੇ ਜ਼ਮੀਨਾਂ ਸਿੰਜੀਆਂ, ਜਿਨ੍ਹਾਂ ਨੇ ਟਿੱਬੇ ਪੱਧਰ ਕਰਕੇ ਆਪਦਾ ਖੂਨ ਪਸੀਨਾ ਲਾ ਕੇ ਤਿੰਨ ਤਿੰਨ ਪੀੜ੍ਹੀਆਂ ਲਾ ਕੇ ਜ਼ਮੀਨਾਂ ਬਣਾਈਆਂ, ਉਹ ਕਿਵੇਂ ਸਰਕਾਰ ਨੂੰ ਐਂ ਜ਼ਮੀਨਾਂ ਦੇ ਦੇਣਗੇ?
ਮਾਨ ਸਾਹਿਬ ਇਹ ਵੀ ਕਹਿੰਦੇ ਨੇ, ਕਹਿੰਦੇ ਇਹ ਜਿਹੜਾ ਮੌਕਾ ਇਹ ਕਿਸਾਨਾਂ ਕੋਲੇ ਇੱਕ ਵੱਖਰਾ ਮੌਕਾ ਜਿਹਦੇ ਚੋਂ ਲੱਖ ਤੋਂ ਕਰੋੜਪਤੀ ਹੋ ਸਕਦੇ ਆ ਤੇ ਕਰੋੜਪਤੀ ਤੋਂ ਅਰਬਪਤੀ।
ਦੇਖੋ, ਮੈਂ ਕਹਿੰਦਾ ਜੀ ਕਿਸਾਨ ਕਰੋੜ ਛੱਡ ਕੇ ਅਰਬਪਤੀ ਹੋ ਜਾਣ, ਪਰ ਇਹ ਕੀ ਤਰੀਕਾ ਵੀ ਇੱਕ ਬੈੱਡ ਹੈ ਉਹ ਮੇਰਾ ਤੇ ਮੈਨੂੰ ਕੋਈ ਕਵੇ ਵੀ ਤੂੰ ਸਰਾਣੇ 'ਚ ਨਹੀਂ ਥਾਂ ਲੈ ਕੇ ਬਹਿ ਜਾ, ਬਾਕੀ ਮੈਂ ਵੇਚੂੰਗਾ। ਇਹ ਮਾਨ ਸਾਹਿਬ ਦੇ ਪਿਓ ਦੀ ਥੋੜੀ ਹੈ, ਸਾਡੀ ਜ਼ਮੀਨ ਹੈ। ਮਾਨ ਸਾਹਿਬ ਆਪਦੀ ਜ਼ਮੀਨ ਦੇਣ, ਆਪਦੇ ਜਿੰਨੇ ਐਮਐਲਏ ਉਹਨਾਂ ਦੀ ਜ਼ਮੀਨ ਦੇਣ, ਆਪਦੇ ਅਫਸਰਾਂ ਦੀ ਜ਼ਮੀਨ ਦੇਣ, ਆਪਦੇ ਚੀਫ ਸੈਕਟਰੀ ਦੀ ਜ਼ਮੀਨ ਦੇਣ ਤੇ ਕਰ ਲੈਣ ਪੰਜਾਬ ਨੂੰ ਡਿਵੈਲਪ। ਸਾਡੀ ਤੇ ਕਾਹਤੋਂ ਆਉਂਦੇ ਵਾਰ-ਵਾਰ? ਇਹ ਇਹਨਾਂ ਦਾ ਬਿਲਕੁਲ ਗਲਤ ਗੱਲ ਹੈ। ਜੇ ਕਿਸਾਨਾਂ ਨੂੰ, ਜੇ ਲੋਕਾਂ ਨੂੰ ਕੁਝ ਕਰਨਾ ਹੀ ਹੁੰਦਾ ਲੋਕਾਂ ਵਾਸਤੇ, ਤਾਂ ਜਿਹੜੇ ਵਾਅਦੇ ਕੀਤੇ ਸੀ ਕਿ ਤੁਹਾਡੀ ਕਰਜ਼ ਮੁਕਤੀ ਕਰਾਂਗੇ, ਤੇਈ ਦੀਆਂ ਤੇਈ ਫਸਲਾਂ ਐਮਐਸਪੀ ਤੇ ਚੁੱਕਾਂਗੇ, ਇੰਨੇ ਲੱਖ ਰੁਜ਼ਗਾਰ ਦਿਆਂਗੇ, ਬੇਰੁਜ਼ਗਾਰੀ ਭੱਤਾ ਦਿਆਂਗੇ, ਧਰਨਾ ਨਹੀਂ ਲੱਗੂਗਾ ਕੋਈ ਜਦੋਂ ਸਾਡੀ ਸਰਕਾਰ ਬਣ ਗਈ। ਹੁਣ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਕੋਈ ਐਸਾ ਦਿਨ ਨਹੀਂ ਜਦੋਂ ਧਰਨੇ ਨਾ ਲੱਗੇ ਹੋਣ। ਸਾਨੂੰ ਆਪਣਾ ਪਾਣੀ ਬਚਾਉਣ ਲਈ ਧਰਨੇ ਲਾ ਰਹੇ ਲਾਉਣੇ ਪੈ ਰਹੇ ਆ, ਧਰਤੀ ਹੇਠਲਾ ਵੀ ਤੇ ਦਰਿਆਈ ਪਾਣੀ ਵੀ। ਸਾਨੂੰ ਆਪਣੀ ਜ਼ਮੀਨ ਬਚਾਉਣ ਲਈ ਧਰਨੇ ਲਾ ਰਹੇ। ਹੋਰ ਤਾਂ ਹੋਰ ਜੇ ਕਿਤੇ ਮਾੜਾ ਮੋਟਾ ਲੜਾਈ ਝਗੜਾ ਹੋ ਜਾਏ ਤਾਂ ਇਨਸਾਫ ਲੈਣ ਲਈ ਵੀ ਧਰਨਾ ਲਾਉਣਾ ਪੈਂਦਾ। ਇਹ ਜਿਹੜੀ ਸਰਕਾਰ ਸਭ ਤੋਂ ਵੱਡੀ ਲਾਰੇਬਾਜ਼ ਤੇ ਸਭ ਤੋਂ ਝੂਠੀ ਸਰਕਾਰ ਤੇ ਸਭ ਤੋਂ ਵੱਧ ਕਾਰਪੋਰੇਟ ਪ੍ਰਸਤ ਸਰਕਾਰ ਸਾਬਤ ਹੋਈ।
ਮਾਨ ਸਾਹਿਬ ਪਿਛਲੇ ਦਿਨਾਂ 'ਚ ਇੱਕ ਇਹ ਵੀ ਬਿਆਨ ਦਿੰਦੇ ਨੇ ਵੀ ਜਿਹੜੇ ਕਿਸਾਨ ਆ ਉਹ ਤਾਂ ਪੈਰਲਲ ਸਰਕਾਰ ਚਲਾਉਂਦੇ ਨੇ, ਸਾਡੀ ਸਰਕਾਰ ਡੇਗਣ ਦੀ ਸਾਜ਼ਿਸ਼।
ਦੇਖੋ, ਜੇ ਸਰਕਾਰ, ਇਹ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਪਾਵਰ ਤਾਂ ਫਿਰ ਉਹਨਾਂ ਕੋਲ ਹੀ ਹੈ ਜਿਨ੍ਹਾਂ ਦੀ ਵੋਟਾਂ ਲੈ ਕੇ ਬਣੇ ਹੋ, ਤੇ ਜੇ ਇਹਨਾਂ ਮੰਨ ਲਿਆ ਵੀ ਪੈਰਲਲ ਸਰਕਾਰ ਚਲਾਉਂਦੇ ਨੇ, ਫਿਰ ਤੁਹਾਨੂੰ ਹੱਥ ਖੜੇ ਕਰਨੇ ਪੈਣਗੇ। ਸੋ ਰੌਲਾ ਸਾਰਾ ਇਹੀ ਹੈ, ਕਿਉਂਕਿ ਲੋਕ ਜਿਹੜੇ ਹੁੰਦੇ ਨੇ, ਲੋਕ ਮਹਾਨ ਹੁੰਦੇ ਨੇ। ਸਾਡੇ ਗੁਰੂਆਂ ਨੇ ਵੀ ਲੋਕਾਂ ਨੂੰ, ਸੰਗਤ ਨੂੰ ਵੱਡੀ ਤਾਕਤ ਦਿੱਤੀ ਹੈ। ਤਾਂ ਫਿਰ ਮਾਨ ਸਾਹਿਬ, ਜਦੋਂ ਤੁਹਾਨੂੰ ਪਤਾ ਵੀ ਕਿਸਾਨਾਂ ਕੋਲੇ ਵੱਡੀ ਤਾਕਤ ਹੈ, ਤਾਂ ਫਿਰ ਨਤਮਸਤਕ ਹੋਵੋ ਕਿਸਾਨਾਂ ਨੂੰ, ਕਿਸਾਨਾਂ ਤੇ ਜ਼ਬਰ ਨਾ ਕਰਨਾ ਜਿਹੜਾ ਤੁਸੀਂ ਸ਼ੁਰੂ ਕਰੋ। ਜਿਹੜਾ ਉਹ ਕਹਿੰਦੇ ਵੀ ਸਰਕਾਰ ਡੇਗਦੇ ਆ, ਜੇ ਅਸੀਂ ਸਰਕਾਰ ਬਣਾ ਸਕਦੇ ਆ ਤੇ ਜੇ ਤੁਸੀਂ ਸਾਡੇ ਖਿਲਾਫ ਜਾਓਗੇ, ਸਾਡੀ ਜ਼ਮੀਨ ਨੂੰ ਹੱਥ ਪਾਓਗੇ ਤਾਂ ਡੇਗਾਂਗੇ, ਅਵੱਸ਼ ਡੇਗਾਂਗੇ, ਐਲਾਨ ਕਰਕੇ ਡੇਗਾਂਗੇ, ਅਗਲੀ ਵਾਰ ਤੁਹਾਨੂੰ ਸੱਤਾ 'ਚ ਨਹੀਂ ਆਉਣ ਦਿਆਂਗੇ ਜੀ।
ਹੂੰ ਜਿਹੜੀਆਂ ਨੀਤੀਆਂ ਕੁਛ ਵੀ ਹੁੰਦੀਆਂ ਉਹ ਪੰਜਾਬ ਦੇ ਭਲੇ ਵਾਸਤੇ ਜਾਂ ਕਿਸਾਨਾਂ ਦੇ ਭਲੇ ਵਾਸਤੇ ਹੁੰਦੀਆਂ, ਪਰ ਜਦੋਂ ਕਿਸਾਨ ਹੀ ਕਹਿੰਦਾ ਸਾਨੂੰ ਇਹ ਨੀਤੀ ਨਹੀਂ ਚਾਹੀਦੀ, ਸਾਨੂੰ ਇਹ ਪਾਲਿਸੀ ਨਹੀਂ ਚਾਹੀਦੀ, ਤਾਂ ਪੰਜਾਬ ਤੇ ਥੋਪੀ ਕਿਉਂ ਜਾਂਦੀ ਹੈ?
ਜੀ
ਇਹਦੇ ਬਾਰੇ ਕੀ ਸੋਚਦੇ
ਦੇਖੋ, ਪਾਲਿਸੀ ਪੱਖ ਦੀ ਉਹ ਹੁੰਦੀ ਹੈ ਜਿਹੜੀ ਪੁੱਛ ਕੇ ਬਣਾਈ ਜਾਵੇ। ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਮੰਗਦੇ ਹਾਂ, ਕਿਹਨੇ ਦਿੱਤਾ? ਅਸੀਂ ਕਰਜ਼ੇ ਤੇ ਲਕੀਰ ਮਾਰਨ ਲਈ ਕਹਿੰਦੇ, ਕਿਹਨੇ ਦਿੱਤਾ? ਸਾਡੇ ਮਜ਼ਦੂਰ ਭਰਾ ਪੰਜ ਪੰਜ ਮਰਲੇ ਦੇ ਪਲਾਟ ਦਿੰਦੇ ਆ, ਮੁੱਖ ਮੰਤਰੀ ਸਾਹਿਬ ਨੇ ਤੇ ਇੱਕ ਮੀਟਿੰਗ ਤੱਕ ਨਹੀਂ ਉਹਨਾਂ ਨਾਲ ਕੀਤੀ। ਕਿਹੜੀ ਪਾਲਿਸੀ ਆਉਂਦੀ ਹੈ? ਚਿੱਪ ਵਾਲੇ ਮੀਟਰ ਧੱਕੇ ਨਾਲ ਲਾ ਦਾਂਗੇ ਜੀ, ਇਕੱਤੀ ਅਗਸਤ ਤੱਕ ਸਾਰਿਆਂ ਦੇ ਲਾ ਦਾਂਗੇ, ਅਸੀਂ ਆਹ ਫਲਾਣੀ ਸੜਕ ਕੱਢਣੀ ਹੋਈ ਕੱਢਣੀ ਆ, ਆਹ ਫਲਾਣੀ ਜ਼ਮੀਨ ਅਸੀਂ ਲੈਣੀ ਹੋਈ ਲੈਣੀ ਆ। ਜਦੋਂ ਲੋਕਾਂ ਦੇ ਖਿਲਾਫ ਫੈਸਲੇ ਲਓਗੇ, ਉਹ ਵੀ ਲੋਕਾਂ ਦੀ ਬਿਨਾਂ ਰਾਏ ਲਏ, ਬਿਨਾਂ ਪੁੱਛਿਆਂ, ਤਾਂ ਫਿਰ ਲੋਕ ਕਿਵੇਂ ਖੁਸ਼ ਹੋ ਜਾਣਗੇ? ਲੋਕਾਂ ਨੂੰ ਤਾਂ ਚਾਹੀਦਾ ਰੋਟੀ, ਕੱਪੜਾ, ਮਕਾਨ, ਸਿਹਤ ਤੇ ਸਿੱਖਿਆ। ਇਹ ਪੰਜ ਬੁਨਿਆਦੀ ਚੀਜ਼ਾਂ ਨੇ, ਇਹ ਸੰਵਿਧਾਨਕ ਹੱਕ ਵੀ ਨੇ। ਜਦੋਂ ਤੁਸੀਂ ਇਹ ਦੇਣ ਦੀ ਬਜਾਏ ਖੋਵੋਗੇ ਤਾਂ ਲੋਕ ਫਿਰ ਤੁਹਾਡੇ ਖਿਲਾਫ ਜਾਣਗੇ ਜਾਣਗੇ।
ਜੀ? ਮਹਿਮਾ ਸਾਹਿਬ, ਤੁਸੀਂ ਵੀ ਲੰਮੇ ਸਮੇਂ ਤੋਂ ਸੰਘਰਸ਼ ਦੇ ਵਿੱਚ ਹੋ, ਉਸ ਸਮੇਂ ਇਹਨਾਂ ਸੰਘਰਸ਼ਾਂ ਦੇ ਵਿੱਚ ਸੀਐਮ ਸਾਹਿਬ ਵੀ ਆਉਂਦੇ ਰਹੇ ਆ, ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਵੀ ਆਉਂਦੇ ਰਹੇ ਆ, ਤਾਂ ਉਹ ਤਾਂ ਕਿਸਾਨਾਂ ਦੇ ਦਰਦ ਨੂੰ ਚੰਗੀ ਤਰ੍ਹਾਂ ਸਮਝਦੇ ਹੋਣਗੇ।
ਜੀ ਜੀ ਦੇਖੋ, ਦਰਦ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਪਰ ਜਿਹੜੀ ਕੁਰਸੀ ਤੇ ਉਹ ਬਹਿ ਗਿਆ ਨਾ, ਉਹ ਕੁਰਸੀ ਨੂੰ ਹੁਣ ਛੱਡ, ਕਿਉਂਕਿ ਜੇ ਕਿਸਾਨਾਂ ਦੇ ਉਹ ਜਿਹੜੀ ਕੁਰਸੀ ਆ ਉਹ ਕਾਰਪੋਰੇਟਾਂ ਦੀ ਕੁਰਸੀ, ਉਹਨਾਂ ਦੀ ਦਿੱਤੀ ਹੋਈ ਸਜਾਈ ਹੋਈ ਹੈ, ਸਾਡੇ ਤੇ ਥੋਪੀ ਹੋਈ ਹੈ ਸਾਨੂੰ ਲੁੱਟਣ ਤੇ ਕੁੱਟਣ ਵਾਸਤੇ। ਹੁਣ ਜੇਕਰ ਉਹਦਾ ਆਨੰਦ ਮਾਣਨਾ ਤਾਂ ਫਿਰ ਉਹਨਾਂ ਦੇ ਪੱਖ ਦੀ ਗੱਲ ਕਰਨੀ ਪਊਗੀ। ਜੇ ਕਿਸਾਨਾਂ ਦੇ ਪੱਖ 'ਚ ਖੜਨਗੇ ਫਿਰ ਛੱਡਣੀ ਪੈਣਾ। ਦੋਵੇਂ ਹੀ ਮਹੱਤਵਪੂਰਨ ਕੁਰਸੀਆਂ ਨੇ, ਇੱਕ ਸੰਵਿਧਾਨ, ਇੱਕ ਮੁੱਖ ਮੰਤਰੀ ਦੀ ਕੁਰਸੀ ਆ ਸੂਬੇ ਨੂੰ ਚਲਾਉਣ ਲਈ, ਔਰ ਜਿਹੜੀ ਸੂਬੇ ਨੂੰ ਚਲਾਉਣ ਲਈ ਵਿਧਾਨ ਸਭਾ ਬਣੀ ਉਹਦੇ ਮੁੱਖ ਜਿਹੜਾ ਬੰਦਾ ਉਹਦਾ ਉਹਦੀ ਕੁਰਸੀ ਹੈ ਕੁਲਤਾਰ ਸੰਧਵਾਂ ਕੋਲੇ। ਦੋਵੇਂ ਹੀ ਕੁਰਸੀਆਂ ਛੱਡਣੀਆਂ ਬੜੀਆਂ ਔਖੀਆਂ ਨੇ, ਕਿਉਂਕਿ ਸੱਤਾ ਦਾ ਜਿਹੜਾ ਲਾਲਚ ਜਾਂ ਸੱਤਾ ਦਾ ਨਸ਼ਾ ਉਹ ਜਦੋਂ ਦਿਮਾਗ ਨੂੰ ਚੜ੍ਹ ਜਾਂਦਾ ਫਿਰ ਉਹ ਲੋਕ ਲਾਹੁੰਦੇ ਆ, ਫਿਰ ਲੋਕ ਹੀ ਲਾਹੁਣਗੇ, ਹੁਣ ਇਹਨਾਂ ਨੂੰ ਧੂ ਕੇ ਹੀ ਲਾਹੁਣਗੇ ਕੁਰਸੀਆਂ ਤੋਂ। ਜੀ,
ਸਰਕਾਰ ਯੂ ਟਰਨ ਲੈ ਸਕਦੀ ਹੈ ਇਸ ਪਾਲਿਸੀ ਤੇ?
ਦੇਖੋ, ਸਰਕਾਰ ਨੇ ਪਹਿਲਾਂ ਵੀ ਥੁੱਕ ਕੇ ਚੱਟਿਆ ਤੇ ਇਹਦੇ ਤੇ ਵੀ ਚਟਾਵਾਂਗੇ। ਇਹ ਮੋਦੀ ਨਾਲੋਂ ਜ਼ਿਆਦਾ ਤਾਕਤਵਰ ਨਹੀਂ ਹੈਗਾ। ਮੋਦੀ ਨੂੰ ਜੇ ਚੱਟਣਾ ਪਿਆ ਥੁੱਕ ਕੇ, ਹੁਣ ਵੀ ਜਿਹੜਾ ਹਾਈ ਕੋਰਟ 'ਚ ਗਏ ਆ, ਇਹ ਕੋਈ ਰਾਹ ਹੀ ਲੱਭ ਰਹੇ ਆ, ਕਿਉਂਕਿ ਜਦੋਂ ਕੋਈ ਘਿਰ ਜਾਂਦਾ ਨਾ ਕਿਸੇ ਪਿੰਡ 'ਚ, ਕੁਝ ਖੋਹਣ ਚੱਲ ਜੇ ਤੇ ਪਿੰਡ ਵਾਲੇ ਚਾਰੇ ਪਾਸੇ ਗਲੀਆਂ ਬੰਦ ਕਰ ਲੈਣ, ਤਾਂ ਫਿਰ ਉਹ ਰਾਹ ਲੱਭਦਾ ਹੁੰਦਾ, ਫਿਰ ਉਹ ਮਿੰਨਤਾਂ ਕਰਦਾ ਹੁੰਦਾ, ਫਿਰ ਪਾਸੇ ਲੋਕਾਂ ਨੂੰ ਵਿੱਚ ਵਿਚੋਲੇ ਪਾਉਂਦਾ ਹੁੰਦਾ ਵੀ ਕਿਸੇ ਤਰ੍ਹਾਂ ਮੇਰੀ ਜਿੰਦ ਛੱਡੋ। ਇਹ ਵੀ ਹੁਣ ਹਾਈ ਕੋਰਟ ਨੂੰ ਵਿਚੋਲਾ ਪਾਉਣ ਹੀ ਗਿਆ ਵੀ ਸਾਡੀ ਜਿੰਦ ਛਡਾ ਦਿਓ ਇਹਨਾਂ ਪੰਜਾਬ ਦੇ ਕਿਸਾਨਾਂ ਤੋਂ। ਜੀ
ਅੱਜ ਵੈਸੇ ਤਾਂ ਹਜੇ ਸ਼ੁਰੂ ਹੀ ਹੋਇਆ ਲੋਕਾਂ ਦਾ ਇਕੱਠ ਹੋਣਾ, ਕਿੰਨੀ ਕੁ ਗਿਣਤੀ 'ਚ ਲੋਕਾਂ ਦਾ ਇਕੱਠ?
ਜੀ ਦੇਖੋ, ਇਹ ਤੁਸੀਂ ਦੇਖੋ, ਇਹ ਕਹਿੰਦੇ ਸੀ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਵਕਾਰ ਹੀ ਗਵਾਤਾ ਜੀ, ਹੁਣ ਇਹਨਾਂ ਦੇ ਨਾਲ ਨਹੀਂ ਕੋਈ ਤੁਰਦਾ ਜੀ, ਹੁਣ ਪਿੰਡਾਂ 'ਚ ਉਹਨਾਂ ਨੂੰ ਫੰਡ ਨਹੀਂ ਮਿਲਿਆ ਕਰਨਾ। ਤੁਸੀਂ ਦੇਖੋ, ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਪ੍ਰੋਗਰਾਮ ਚੱਲ ਰਹੇ ਨੇ, ਜਿਹੜੇ ਮਰਜ਼ੀ ਪ੍ਰੋਗਰਾਮ ਚੱਲ ਜਾਓ, ਹਜ਼ਾਰਾਂ ਦਾ ਇਕੱਠ ਹੁੰਦਾ, ਲੱਖਾਂ ਦਾ ਇਕੱਠ ਹੁੰਦਾ। ਅੱਜ ਵੀ ਹਜ਼ਾਰਾਂ ਦਾ, ਦਸ ਹਜ਼ਾਰਾਂ ਦਾ ਇਕੱਠ ਹੋਊਗਾ। ਚੌਵੀ ਅਗਸਤ ਨੂੰ ਸਮਰਾਲੇ ਮੰਡੀ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦਾ ਇਸੇ ਲੈਂਡ ਪੁਲਿੰਗ ਜਿਹੜੀ ਪਾਲਿਸੀ ਹੈਗੀ ਹੈ, ਇਹਦੇ ਖਿਲਾਫ ਲੱਖਾਂ ਦਾ ਇਕੱਠ ਹੋਊਗਾ। ਜੀ
ਜੀ, ਤਾਂ ਲਗਾਤਾਰ ਲੈਂਡ ਪੂਲਿੰਗ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਵਿਰੋਧ ਹੈ, ਪਰ ਲੈਂਡ ਪੂਲਿੰਗ ਦੇ ਕਿਤੇ ਨਾ ਕਿਤੇ ਫਾਇਦੇ ਉਹ ਆਮ ਆਦਮੀ ਪਾਰਟੀ ਗਿਣਾਉਂਦੀ ਹੈ, ਪਰ ਹੁਣ ਸਰਕਾਰ ਨੂੰ ਇਸ ਪਾਲਿਸੀ ਤੇ ਲੱਗਦਾ ਹੈ ਯੂ ਟਰਨ ਲੈਣਾ ਪਊਗਾ, ਕਿਉਂਕਿ ਕੋਈ ਵੀ ਪਾਲਿਸੀ ਹੈ ਉਹ ਪੰਜਾਬ ਦੇ ਲੋਕਾਂ ਵਾਸਤੇ ਜਾਂ ਜਿਨ੍ਹਾਂ ਵਾਸਤੇ ਉਹ ਪਾਲਿਸੀ ਬਣਾਈ ਜਾਂਦੀ ਹੈ, ਜਦੋਂ ਉਹੀ ਇਸ ਪਾਲਿਸੀ ਲੈਣ ਤੋਂ ਇਨਕਾਰ ਕਰ ਦੇਣ ਫਿਰ ਇਹ ਸਰਕਾਰ ਪਾਲਿਸੀ ਲਾਗੂ ਕਿਵੇਂ ਕਰ ਸਕਦੀ ਹੈ? ਹੋ ਸਕਦਾ ਹੈ ਕੁਝ ਕੁ ਸਮੇਂ ਤੱਕ ਜਾਂ ਅੱਜ ਤੱਕ ਜਾਂ ਕੱਲ੍ਹ ਤੱਕ ਸਰਕਾਰ ਇਸ ਮਾਮਲੇ ਤੇ ਯੂ ਟਰਨ ਲੈ ਲੇ। ਹੋਰ ਵੀ ਕਿਸਾਨ ਪਹੁੰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।